ਲੋ ਜੀ, ਇਹ ਲਿਆਂਦਾ ਬੈਗ ਆਪਾਂ ਨੇ ਕੱਪੜੇ ਪਾਉਣ ਵਾਸਤੇ। ਇਹ 'ਚ ਪਾਵਾਂਗੇ ਬੈਗ 'ਚ ਕੱਪੜੇ। ਉਹ ਛੋਟਾ ਸੀਗਾ, ਹੈਗਾ ਸੀ ਉਹ ਹੈਗਾ ਛੋਟਾ, ਹੁਣ ਇਹਦੇ ਵਿੱਚ ਪੈਣਗੇ। ਉਹਦੇ 'ਚ ਪਾਉਣ ਨੂੰ ਹੈ ਨਹੀਂ ਸੀਗੇ, ਛੋਟਾ ਸੀ। ਤੇ ਇੱਕ ਇਹ ਲਿਆਂਦਾ ਵੱਡਾ ਤੇ ਇੱਕ ਇਹ ਲਿਆਂਦਾ ਆਮ ਚੱਕਣ ਨੂੰ ਛੋਟਾ। ਦੇਖਿਓ, ਕਮੈਂਟ ਕਰਕੇ ਦੱਸਿਓ ਕਿੰਨਾ ਸੋਹਣਾ ਲੱਗਦਾ ਕਿ ਨਾ ਲੱਗਦਾ। ਵਿੱਚ ਗੁੱਡਾ ਮੈਨੂੰ ਲੱਗਦਾ ਛੋਟਾ ਜਿਹਾ। ਇਹ ਨੰਨੂ ਨੂੰ ਦੇ ਦਾਂਗੇ, ਛੋਟੇ ਜਿਹੇ ਨੂੰ, ਆਪਣੇ ਨੰਨੂ ਨੂੰ। ਗੁੱਡਾ ਵਿੱਚ ਪਾ ਦੇਣੇ ਆ। ਲੋ ਜੀ, ਇਹ ਤਾਂ ਆਮ ਜਾਣਾ ਹੁੰਦਾ ਜਿਵੇਂ ਆਪਾਂ ਨੇ, ਹੈ ਨਾ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਉਵੇਂ ਚੱਕ ਲਵੇ ਲਿਫਾਫੇ ਨਾਲੋਂ। ਇਹ ਵਧੀਆ ਲੈ ਲਿਆ। ਇਹ ਕੱਪੜੇ ਵਾਸਤੇ, ਕੱਪੜੇ ਪਾਉਣੇ ਨੇ, ਕੱਪੜੇ ਪਾਊਂ ਕੱਲ੍ਹ ਨੂੰ ਦੇਖੂੰਗੀ। ਪ੍ਰੈਸ ਕਰੇ ਪਏ ਨੇ ਤੇ ਪਾਉਣੇ ਨੇ ਫੇਰ ਸੈੱਟ ਕਰਕੇ। ਹਲੇ ਪ੍ਰੈਸ ਤਾਂ ਕਰਤੀ ਸੀਗੀ ਬੇਟੇ ਦੇ ਪਾਏ ਤੇ, ਤੇ ਸੈੱਟ ਕਰੇ ਪਏ ਨੇ, ਪ੍ਰੈਸ ਕਰੀ ਪਈ ਹੈ, ਚੱਕੂੰਗੀ। ਜਿਹੜੀ ਪੱਗ ਬੰਨ੍ਹਣੀ ਹੋਊ ਰੱਖ ਲੂੰ, ਨਾਲੇ ਬੇਟੇ ਦੀ ਪਾ ਦੂੰਗੀ ਤੇ ਬਾਕੀ ਪਾ ਕੇ ਰੱਖ ਦੂੰਗੀ ਸਮਾਨ। ਚਲੋ ਜੀ, ਹੁਣ ਚਾਹ ਪਾਣੀ ਪੀਂਦੇ ਹਾਂ। ਵਾਹਿਗੁਰੂ ਜੀ, ਅੱਜ ਬਣਾਈ ਆਪਾਂ ਨੇ ਇਹ ਖੀਰ। ਨਾਰੀਅਲ ਕੱਦੂਕਸ ਕਰ ਲਿਆ, ਇਹ ਲੈ ਲਈ ਥੋੜ੍ਹੀ ਜਿਹੀ ਸੁੰਢ ਤੇ ਲੈ ਲਿਆ ਆਪਾਂ ਨੇ ਦਾਖਾਂ 100-100 ਗ੍ਰਾਮ, ਇੱਕ ਨਾਰੀਅਲ ਗੁੱਟ ਅੱਧਾ ਕਰਿਆ, ਅੱਧਾ ਅੱਧਾ ਕਰ ਲਿਆ ਸਮਾਨ। ਇਹਦੀ ਬਣਾਉਂਦੇ ਆਪਾਂ ਖੀਰ, ਜਿਵੇਂ ਦਰਦ ਹੁੰਦਾ ਜੋੜਾਂ 'ਚ, ਬਾਹਾਂ 'ਚ, ਹੈ ਨਾ। ਤੇ ਦੁੱਧ ਗਰਮ ਹੋ ਗਿਆ, ਹੁਣ ਮੈਂ ਪਾਉਂਦੀ ਤਾਂ ਹੈਗੀ ਆ, ਪੰਗੇ ਲੈਂਦੀ ਹਾਂ ਡੁੱਲੂ ਆਲੇ ਦੁਆਲੇ, ਹੈ ਨਾ। ਇਹਨੂੰ ਦੁੱਧ ਨੂੰ ਕੌਲੇ ਕੁ ਨੂੰ ਪਾ ਲਓ, ਪਾ ਕੇ ਵਿੱਚ ਇਹਦੇ 'ਚ ਪਾ ਲਓ ਇਹ ਸਮਾਨ। ਇਹ ਸਮਾਨ ਪਾ ਕੇ ਇਹਨੂੰ ਰਿੰਨ੍ਹਣਾ ਪੂਰਾ ਚੰਗੀ ਤਰ੍ਹਾਂ ਖੀਰ ਵਾਂਗ, ਹਾਂ, ਜੇ ਹੋ ਸਕੇ ਤਾਂ ਅੱਧਾ ਹੋ ਜਾਵੇ ਤਾਂ ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਰਿੱਝੀ ਜਾਣਾ। ਹੁਣ ਇੰਨੇ ਆਪਾਂ ਹੋਰ ਕੰਮ ਕਰ ਲੈਂਦੇ, ਇਹ ਰਿੱਝ ਜੂ, ਘੱਟ ਕਰ ਦੇਣੀ ਇਹਨੂੰ ਮੈਂ। ਉਪਲੀ ਵੀ ਜਾਂਦਾ ਵੈਸੇ ਇਹ, ਥੋੜ੍ਹਾ ਥੋੜ੍ਹਾ ਰਿੱਝੂਗਾ। ਰਿੰਨ ਕੇ ਇਹਨੂੰ ਪੂਰੀ ਚੰਗੀ ਤਰ੍ਹਾਂ ਦੇਖੋ, ਗਾੜ੍ਹੀ ਬਣ ਗਈ, ਖੀਰ ਬਣ ਗਈ। ਵੈਸੇ ਇਹ ਕੋਈ ਐ ਨਹੀਂ ਹੈਗੀ ਵੀ ਕੌੜੀ ਕੂੜੀ ਲੱਗਦੀ ਆ, ਵਧੀਆ ਹੁੰਦੀ ਆ, ਟੇਸਟੀ ਆ। ਦੇਖੋ ਅਦੇ ਅੱਜ ਵਧੀਆ ਬਣੀ ਆ, ਦੇਖੀ ਗਾੜ੍ਹੀ ਬਣ ਗਈ।
ਅੱਜ ਬਰੀਕ ਕਰਿਆ ਮੈਂ।
ਚਲੋ, ਉਹ ਵੀ ਬਰੀਕ ਵੀ ਕਰ ਗਿਆ, ਊਂ ਵੀ ਉਹ ਹੈ, ਵਧੀਆ ਬਣ ਗਈ, ਰਿੱਝ ਗਈ, ਉਦਣ ਜ਼ਿਆਦੇ ਤੀ। ਗਰਮ ਹੈ ਹਲੇ, ਥੋੜ੍ਹੀ ਜਿਹੀ ਗਰਮ ਹੈ, ਇਹਨੂੰ ਠੰਡੀ ਕਰ ਲਾਂ ਮਾੜੀ ਜਿਹੀ, ਥੋੜ੍ਹੀ ਠੰਡੀ। ਵੈਸੇ ਕੋਸੀ ਕੋਸੀ ਉਹ ਖਾਣੀ ਆ, ਕੋਸੀ ਕੋਸੀ ਖਾ ਕੇ ਰਾਏ ਕੇ ਰਜਾਈ ਆਪਾਂ ਆਰਾਮ ਨਾਲ ਪੈਂਦੇ ਹਾਂ, ਫਿਰ ਤੜਕੇ ਦੇਖਦੇ ਹਾਂ ਕੀ ਹੁੰਦਾ। ਤੇ ਇੱਧਰ ਲੋ ਜੀ, ਚਾਦਰਾਂ ਝਾੜ ਕੇ ਵਿਛਾਤੀਆਂ, ਸਮਾਰਤੀਆਂ, ਝਾੜੂ ਲਾਤਾ, ਪੋਚਾ ਲਾਤਾ, ਕੰਮ ਨਿਬੇੜਤਾ ਸਾਜਰੇ ਸਾਜਰੇ ਅੱਜ ਆਪਾਂ। ਤੇ ਇੱਧਰਲੇ ਕਮਰੇ 'ਚ ਤਾਂ ਕਰਤਾ ਕੰਪਲੀਟ ਕੰਮ, ਪੋਚਾ ਲੱਗ ਗਿਆ, ਫਿਰ ਕਰਦੇ ਹਾਂ ਆਪਾਂ ਹੋਰ ਕੰਮ। ਅੱਜ ਸਾਜਰੇ ਉੱਠ ਖੜ੍ਹੇ ਸੀਗੇ, ਧਾਰਾਂ ਦਾ ਸਾਜਰੇ ਕੰਮ ਨਿਬੜ ਗਿਆ ਆਪਣਾ।
5 ਵਜੇ ਨੂੰ। ਤੇ ਝਾੜੂ ਪੋਚੇ ਦਾ ਨਿਬੜ ਗਿਆ, ਇੱਧਰ ਕੰਮ ਨਿਬੜ ਗਿਆ, ਝਾੜੂ ਲਗਾ ਤਾ। ਚਾਦਰ ਇਹ ਵਿਛਾ ਤੀ ਸੀਗੀ ਕੱਲ੍ਹ, ਵਧੀਆ ਕੱਪੜੇ ਸੁੱਕ ਗਏ ਰਾਤ ਵਧੀਆ, ਉਹ ਵੀ ਸਾਂਭ ਤੇ ਸਮਾਰ ਤੇ ਰਾਤੀ। ਤੇ ਇੱਧਰ ਇਹ ਵਿਛਾਈ ਵੀ, ਇੱਧਰ ਵੀ ਝਾੜੂ ਪੋਚੇ ਦਾ ਕੰਮ ਨਿਬੜਿਆ, ਕੰਪਲੀਟ ਹੋਇਆ ਆਪਣਾ। ਫਿਰ ਆਪਾਂ ਹੁਣ ਪਾ ਲਈਏ ਕੱਪੜੇ ਬੈਗ 'ਚ, ਤੇ ਬੈਗ 'ਚ ਪਾ ਕੇ ਕੱਪੜੇ ਫਿਰ ਕਰ ਦਈਏ ਤਿਆਰੀਆਂ। ਫਿਰ ਜਾਣਾ ਆਪਾਂ ਨੇ ਜਾਗੋ 'ਤੇ ਅੱਜ, ਅੱਜ ਜਾਣਾ ਆਪਾਂ ਨੇ ਜਾਗੋ 'ਤੇ। ਤੇ ਲੋ ਜੀ, ਕੰਮ ਨਿਬੇੜ ਕੇ ਸਬਜ਼ੀ ਭਾਜੀ ਵੀ ਬਣਾਉਣੀ ਆ ਤੇ ਕੰਮ ਨਿਬੇੜਦਾ ਮੈਂ ਫਟਾਫਟ। ਤੇ ਲੋ ਜੀ, ਝਾੜੂ ਪੋਚੇ ਦਾ ਨਿਬੜ ਗਿਆ ਕੰਮ ਇਹ ਆ। ਲੋ ਜੀ ਵਾਹਿਗੁਰੂ ਜੀ, ਇੱਧਰ ਕੱਟ ਲਿਆ ਪਿਆਜ਼, ਅਦਰਕ, ਹਰੀ ਮਿਰਚ, ਧਨੀਆ। ਇੱਧਰ ਲਗਾਵਾਂਗੇ ਆਪਾਂ ਤੜਕਾ। ਤੜਕਾ ਘਿਓ ਗਰਮ ਧਰ ਦਈਏ, ਇੰਨੇ ਹੋਊ ਇਹ ਗਰਮ। ਇੰਨੇ ਗਰਮ ਹੁੰਦਾ ਤੇ ਇੰਨੇ ਆਪਾਂ ਕਰਦੇ ਹਾਂ ਮਸਾਲਾ ਕੁੱਟਦੇ ਹਾਂ, ਇਹਨੂੰ ਗ੍ਰਾਈਂਡਰ ਕਰਦੇ ਹਾਂ ਇਹਨੂੰ। ਤੇ ਗੋਭੀ ਕੱਟ ਕੇ ਰੱਖਤੀ ਆਪਾਂ ਨੇ, ਬਣਾਉਣੇ ਆ ਗੋਭੀ। ਧੋ ਕੇ ਸਮਾਰ ਕੇ ਨਿਚੋੜੂੰਗੀ, ਫਿਰ ਇਹਦੇ ਕੁੱਟੂੰਗੀ ਧਨੀਆ ਮੈਂ, ਉਹ ਚਟਣੀ ਧਨੀਏ ਦੀ ਸੱਚ। ਪਹਿਲਾਂ ਮਸਾਲਾ ਰਗੜ ਲਾਂ, ਮਸਾਲਾ ਰਗੜ ਕੇ ਫਿਰ ਧਨੀ ਆਹ ਕਰੂੰਗੀ। ਇਹਦੇ 'ਚ ਅਦਰਕ ਪਾਇਆ ਸੀਗਾ, ਹੇਠਾਂ ਰੁੜ ਗਿਆ ਇਹ ਸੀਗਾ। ਇਹ ਵੀ ਚਟਣੀ ਕੁੱਟੂੰਗੀ, ਰੱਖੂੰਗੀ। ਹਰੀ ਮਿਰਚ ਪਾ ਲਈ, ਇੰਨੇ ਮਸਾਲਾ ਰਗੜੀਏ, ਇੰਨੇ ਹੁੰਦਾ ਆਪਣਾ ਉਹ ਗਰਮ, ਇੰਨੇ ਮਸਾਲਾ ਰਗੜ ਲੈਂਦੇ ਹਾਂ। ਤੇ ਉਸ ਤੋਂ ਬਾਅਦ ਤੜਕਾ ਲਗਾ ਕੇ ਫਿਰ ਚਟਣੀ ਕੁੱਟ ਲਾਂਗੇ, ਇੰਨੇ ਮਸਾਲਾ ਰਗੜ ਲਈਏ। ਤੇ ਲੋ ਜੀ, ਘਿਓ ਤਾਂ ਗਰਮ ਹੋ ਗਿਆ ਆਪਣਾ ਇਹ ਤੇਲ, ਸਰ੍ਹੋਂ ਦਾ ਤੇਲ ਪਾਇਆ ਸੀ, ਗਰਮ ਹੋ ਗਿਆ ਇੰਨੇ। ਪਹਿਲਾਂ ਮੈਂ ਘੱਟ ਕਰਤਾ ਸੀਗਾ ਤੇ ਕੰਮ ਲੱਗ ਗਈ ਸੀਗੀ। ਲੋ ਜੀ, ਇਹ 'ਚ ਪਾ ਦਾਂ ਜੀਰਾ, ਜੀਰਾ ਥੋੜ੍ਹਾ ਹੀ ਪਾਉਂਦੀ ਹਾਂ। ਇੱਧਰ ਜੀਰਾ ਹੋ ਗਰਮ, ਤੇਜ਼ ਕਰਾਂ ਇਹਨੂੰ, ਹੁਣ ਘੱਟ ਕਰ ਲਿਆ ਸੀਗਾ। ਗਰਮ ਹੋ ਕੇ ਠੰਡਾ ਹੋ ਗਿਆ, ਠੰਡ ਕਰਕੇ ਹੁਣ ਗਰਮ ਹੋਊਗਾ ਫਿਰ ਜੀ ਜੀਰਾ ਭੁੱਜੂ। ਇੱਧਰ ਆਪਾਂ ਨੇ ਕੱਟ ਲਿਆ ਮਸਾਲਾ, ਪਿਆਜ਼ ਗ੍ਰਾਈਂਡ ਕਰ ਲਿਆ, ਹਰੀ ਮਿਰਚ ਪਾ ਲਈ। ਇਹ ਹੁਣ ਗਰਮ ਹੁੰਦਾ, ਹੁਣ ਖੜਨਾ ਪਊ 10 ਮਿੰਟ। ਮੈਂ ਵੀ ਬੌਲੀ ਪਹਿਲਾਂ ਘੱਟ ਕਰਤਾ, ਚੱਲ ਦੇਖਦੀ ਹਾਂ। ਆਲੂ ਛਿੱਲਣਾ ਇਹਨੇ ਮੈਂ। ਲੋ ਜੀ, ਮਸਾਲਾ ਪਾ ਦਈਏ ਤੇ ਪਾ ਦਈਏ ਹਲਦੀ ਤੇ ਪਾ ਦਈਏ ਨੂਣ। ਨੂਣ ਪਾ ਕੇ ਮਸਾਲਾ ਭੁੰਨ ਦਈਏ। ਹੁਣ ਬਹੁਤ ਦਿਨਾਂ ਬਾਅਦ ਵੀਡੀਓ ਬਣਾਈ ਆ। ਹਲਦੀ ਭੁੰਨਦਾ ਪਹਿਲਾਂ, ਕੱਚੀ ਕੱਚੀ ਨਾ ਰਹੇ, ਪੂਰੀ ਖੜ ਕੇ ਥੱਲੇ ਵੀ ਨਾ ਲੱਗ ਜਾਵੇ। ਚਲੋ ਜੀ, ਭੁੰਨ ਲਈਏ। ਇੰਨੇ ਮਸਾਲਾ ਭੁੱਜਦਾ, ਇੰਨੇ ਮਸਾਲਾ ਭੁੱਜਦਾ, ਇੰਨੇ ਆਪਾਂ ਚਟਣੀ ਕੁੱਟ ਲਈਏ। ਤੇ ਨੂਣ ਭੁੱਲ ਗਈ, ਫੇਰ ਪਾਉਂਦੇ ਆ ਇਹਨੂੰ ਰੱਖ ਕੇ ਕੁੱਟਾਂ।
ਇੱਧਰ ਪਾਤੇ ਆਲੂ, ਆਲੂ ਪਾ ਕੇ ਮਿਕਸ ਕਰਤੇ। ਇੰਨੇ ਰਿੱਝਦੇ ਨੇ ਥੋੜ੍ਹੇ ਜਿਹੇ, ਇੰਨੇ ਆਪਾਂ ਚਟਣੀ ਕੁੱਟ ਦਿੰਦੇ ਹਾਂ ਹਰੀਏ ਧਨੀਏ ਦੀ, ਹੈ ਨਾ। ਗੈਸ ਰੱਖੂੰ ਥੋੜ੍ਹਾ ਜਿਹਾ ਘੱਟ। ਚਟਣੀ ਕੁੱਟ ਲਈ ਹਰੇ ਧਨੀਏ ਦੇ ਵਿੱਚ ਪਾ ਲਈ ਹਰੀ ਮਿਰਚ, ਵਿੱਚ ਪਾ ਲਿਆ ਅਦਰਕ, ਹਰੀ ਮਿਰਚ ਦੀ ਧਨੀਏ ਦੀ ਚਟਣੀ ਤਿਆਰ ਆ। ਨਾਲ ਮੱਕੀ ਦੀ ਰੋਟੀ ਲਾਉਂਦੇ ਆ ਹੁਣ ਇੱਕ ਇੱਕ ਖਾਣ ਨੂੰ। ਹੁਣ ਆਉਣਗੇ ਸਰਦਾਰ ਸਾਹਿਬ, ਫਿਰ ਮੱਕੀ ਦੀ ਰੋਟੀ ਲਿਆਉਂਗਾ। ਲਿਆਂਦੇ ਸੀਗੇ ਕਿੰਨੂ ਤੇ ਖਾ ਲੈਣਗੇ। ਧੁੱਪੇ ਬਹਿ ਕੇ ਵਧੀਆ ਲੱਗਦੇ ਨੇ, ਖਾਈ ਜਾਂਦੇ ਨੇ। ਤੇ ਲਓ ਜੀ, ਹੁਣ ਇਹਨੂੰ ਘੁਮਾ ਤਾ ਨੂਣ, ਫਿਰ ਵਿੱਚ ਰੱਖ ਦੂੰ ਸਾਫ਼ ਕਰਕੇ। ਸੁੱਕ ਗਈ, ਪਾਣੀ ਨੁੱਚੜ ਗਿਆ। ਚਲ, ਪਾਣੀ ਨੁੱਚੜ ਗਿਆ, ਹੁਣ ਪਾ ਦਾਂ ਇਹਦੇ ਵਿੱਚ ਗੋਭੀ। ਗੋਭੀ ਪਾ ਕੇ ਮਿਕਸ ਕਰਦਾਂ। ਲੋ ਜੀ, ਮਿਕਸ ਕਰਤੀ, ਰੱਖਤੀ ਇਹਨੇ, ਢੱਕਦੇ ਨੇ, ਭਾਫ ਨਾਲ ਬਣ ਜੂਗੀ। ਮਿਕਸ ਕਰਤਾ ਮਸਾਲਾ, ਰੱਖਤਾ, ਘੱਟੇ ਰੱਖਦੀ ਇਹਨੇ, ਰਿੱਝ ਜੂਗੀ ਇਹਨੇ ਗੋਭੀ ਪਾ ਕੇ। ਚਲੋ ਜੀ, ਢੱਕਦਾ ਹੁਣ ਇਹਨੂੰ।
ਇਹਦੇ ਇੱਕ ਦਾ ਪੱਤਾ ਲਿਆਂਦਾ, ਮੈਨੂੰ ਸਿਰ ਦਰਦ, ਮੈਂ ਕਿਹਾ ਚੱਲ ਲੈ ਜਾ, ਕਈ ਵਾਰੀ ਨੀਂਦ ਨੂੰ ਰਲ ਜਾਂਦੀ ਆ ਪਿਆ ਕਿਵੇਂ।
ਚੁੱਪ, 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 ਚੁੱਪ।
ਸਬਜ਼ੀ ਬਣਾਤੀ, ਧਨੀਆ ਪਾਤਾ, ਦੁਬਾਰੇ ਰਿੱਝ ਜੂ, ਜਾਂ ਖਾਣੀ ਹੋਊਗੀ ਗਰਮ ਹੋ ਜੂਗੀ। ਬਣ ਕੇ ਟੇਸਟੀ ਟੇਸਟੀ।
ਕਿੰਨੀ ਪਈ ਆ ਮਾੜੀ ਮੋਟੀ?
ਪਈ ਆ, ਕਿਉਂ ਖੀਰ ਖਾਣੀ?
ਨਾ ਜੇ ਕੋਈ
ਪਈ ਆ। ਮੋਟਰ ਚੱਲਦੀ ਆ, ਉੱਤੇ ਵੀ ਚੱਲਦੀ ਆ, ਦੇਖ ਲਓ ਨਾਲੇ। ਤੱਤੀ ਤੜਕੇ ਉੱਪਰ ਦੀ ਚੱਲਦੀ ਸੀ, ਹੁਣ ਫੇਰ ਚੱਲਦੀ ਆ। ਮੈਂ ਲਈ ਆਪਦੀ ਮੱਕੀ ਦੀ ਨਾਲ ਚਟਣੀ ਮੱਖਣੀ ਪਾ ਕੇ। ਇੱਧਰ ਸਾਗ ਲੈ ਲਿਆ, ਇੱਧਰ ਸਰਦਾਰ ਸਾਹਿਬ ਨੇ ਕਣਕ ਦੀਆਂ। ਵਿਆਹ 'ਚ ਕਣਕ ਦੀਆਂ ਹੀ ਖਾਣੀਆਂ ਨੇ, ਐ ਨਹੀਂ ਤੇ ਮੱਕੀ ਦੀ ਖਾਓ ਅੱਜ।
ਜ਼ਿਆਦੇ ਖਾ ਲਿਆ।
ਚੱਲ ਨਾ ਖਾ ਫਿਰ।